ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Sandeep_YT 90 ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਫਿਰ ਇੱਕ ਜੰਟੀ ਵੀਰ ਨਾਲ, ਜਿਹੜੇ ਬਹੁਤ ਵਧੀਆ ਸਿੰਗਰ ਨੇ, ਇਹਨਾਂ ਨੇ ਇੱਕ ਹੋਰ ਗਾਣਾ ਲਿਖਿਆ ਬਹੁਤ ਵਧੀਆ, ਤੇ ਆਪਾਂ ਉਹ ਸੁਣਾਂਗੇ। ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸਬਸਕ੍ਰਾਈਬ ਕਰੋ, ਸ਼ੇਅਰ ਕਰ ਦਿਓ ਜੀ। ਵੱਧ ਤੋਂ ਵੱਧ ਲਾਈਕ ਕਰਿਓ ਤੇ ਸਪੋਰਟ ਕਰੋ ਚੈਨਲ ਦੀ। ਗਾਣਾ ਮੁੰਡਾ ਗਾਉਣ ਲੱਗਿਆ ਵਾ।
ਬੇਬੇ ਕਹਿੰਦੀ ਮੈਨੂੰ ਸਾਊ ਪੁੱਤ ਨੀ, ਉਂਝ ਵੈਰੀਆਂ ਦੀ ਕੰਡ ਬੜੀ ਝਾੜੀ ਆ। ਨੀ ਯਾਰ ਤੇਰਾ ਘੱਟ ਬੋਲਦਾ, ਵੱਧ ਬੋਲਦੀ ਆ ਮੋਢੇ ਚ ਦੁਨਾਲੀ ਆ। ਨੀ ਯਾਰ ਤੇਰਾ ਘੱਟ ਬੋਲਦਾ, ਵੱਧ ਬੋਲਦੀ ਆ ਮੋਢੇ ਚ ਦੁਨਾਲੀ ਆ। ਚੰਗੇ ਬੰਦਿਆਂ ਦਾ ਅਸੀਂ ਸਦਾ ਪੱਖ ਪੂਰਿਆ, ਮਾੜੇ ਬੰਦੇ ਨੂੰ ਤਾਂ ਅਸੀਂ ਦੂਰ ਤੋਂ ਹੀ ਘੂਰਿਆ। ਹਾਏ ਚੰਗੇ ਬੰਦਿਆਂ ਦਾ ਅਸੀਂ ਸਦਾ ਪੱਖ ਪੂਰਿਆ, ਮਾੜੇ ਬੰਦੇ ਨੂੰ ਤਾਂ ਅਸੀਂ ਦੂਰ ਤੋਂ ਹੀ ਘੂਰਿਆ। ਕਦੇ ਦੇਖ ਲਈ ਪਰਖ ਕੇ ਯਾਰੀ, ਨੀ ਕਦੇ ਦੇਖ ਲਈ ਪਰਖ ਕੇ ਯਾਰੀ। ਨੀ ਯਾਰ ਤੇਰਾ ਘੱਟ ਬੋਲਦਾ, ਵੱਧ ਬੋਲਦੀ ਆ ਮੋਢੇ 'ਚ ਦੁਨਾਲੀ ਆ। ਨੀ ਯਾਰ ਤੇਰਾ ਘੱਟ ਬੋਲਦਾ, ਵੱਧ ਬੋਲਦੀ ਆ ਮੋਢੇ 'ਚ ਦੁਨਾਲੀ ਆ।